kangana ranaut ਬੀਬੀ ਦੀ ਗੱਲ ਆ, ਬੜੇ ਵਿਵਾਦਤ ਗੱਲਾਂ ਕਹੀਆਂ, ਚਾਹੇ ਉਸ ਨੂੰ ਕਹਿ ਕਿਹਾ ਜਾਂਦਾ ਕਿ ਸਮਝ ਘੱਟ ਹੈ ਜਾਂ ਫਿਰ ਉਸ ਨੂੰ ਬੁਲਵਾਇਆ ਜਾਂਦਾ ਜਾਂ ਵਰਤਿਆ ਜਾ ਰਿਹਾ ਮੋਹਰੇ ਦੇ ਤੌਰ ਤੇ। ਹੁਣ ਇਸ ਦੇ ਉੱਤੇ ਟਿੱਪਣੀ ਆਈ ਹੈ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸਾਹਿਬ, ਉਹਨਾਂ ਨੇ ਵੀ ਇਸ ਦੇ ਉੱਤੇ ਬੜੀ ਅਹਿਮ ਤੇ ਮਹੱਤਵਪੂਰਨ ਟਿੱਪਣੀ ਕੀਤੀ ਹੈ। ਕਹਿੰਦੇ ਹਿਮਾਚਲ ਤੇ ਪੰਜਾਬੀਆਂ ਨੂੰ ਲੈ ਕੇ ਇੱਕ ਟੂਲ ਦਾ ਕੰਮ ਕੀਤਾ ਜਾ ਰਿਹਾ, ਟੂਲ ਦੇ ਵਜੋਂ ਵਰਤੀ ਜਾ ਰਹੀ ਹੈ, ਇੱਕ ਤਾਂ ਫੁੱਟ ਪਾਉਣ ਦੇ ਲਈ ਔਰ ਦੂਜਾ ਹਮੇਸ਼ਾ ਹੀ ਸਿੱਖਾਂ ਨੂੰ, ਪੰਜਾਬੀਆਂ ਨੂੰ ਬਦਨਾਮ ਕਰਨ ਲਈ।
ਦੇਖੋ ਸੰਦੀਪ, ਇੱਕ ਤੇ ਦੇਸ਼ ਦੇ ਅੰਦਰ ਇੱਕ ਅਜਿਹੀ ਸ਼ਕਤੀ ਹੈ ਜਿਹੜੀ ਸਿੱਖ ਕੌਮ ਦੇ ਐਂਟੀ ਆ, ਉਹ ਬੜੀ ਸ਼ੁਰੂ ਤੋਂ ਹੀ, ਕੋਈ ਨਵੀਂ ਗੱਲ ਨਹੀਂ ਹੈ, ਜਿਹੜੀ ਸਿੱਖਾਂ ਨੂੰ ਬਦਨਾਮ ਕਰਨ ਤੇ ਲੱਗੀ ਹੋਈ ਹੈ, ਸਿੱਖਾਂ ਨੂੰ ਬੁਰਾ ਭਲਾ ਕਹਿਣ ਤੇ ਲੱਗੀ ਹੋਈ ਹੈ, ਸਿੱਖਾਂ ਨੂੰ ਨੀਵਾਂ ਦਿਖਾਉਣ ਤੇ ਲੱਗੀ ਹੋਈ ਹੈ। ਇੱਕ ਇੰਡੀਆ ਦੇ ਵਿੱਚ ਇੱਕ ਅਜਿਹੀ ਸ਼ਕਤੀ ਹੈ, ਜਿੰਨੀ ਸਿੱਖਾਂ ਦੀ ਕਦਰ ਬਾਹਰਲੇ ਮੁਲਕਾਂ ਦੇ ਵਿੱਚ ਆ, ਉਨੀ ਕਦਰ ਇਸ ਉਹਨਾਂ ਤੋਂ ਜ਼ਿਆਦਾ ਹੋਣੀ ਚਾਹੀਦੀ, ਕਿਉਂਕਿ ਇੱਥੇ ਘੱਟੋ ਘੱਟ ਦੋ ਫੀਸਦੀ ਸਿੱਖ ਵੱਸਦੇ ਹੈਗੇ ਨੇ, ਪਰ ਸਿੱਖਾਂ ਦੇ ਨਾਲ ਇੱਥੇ ਧੱਕਾ ਹੀ ਹੁੰਦਾ ਰਿਹਾ, ਚੁਰਾਸੀ ਤੋਂ ਲਾ ਲਓ ਜਾਂ ਚੁਰਾਸੀ ਤੋਂ ਪਹਿਲਾਂ ਲਾ ਲਓ। ਇਹ ਉਹਨਾਂ ਲੋਕਾਂ ਦੇ ਇੱਕ ਖਿਡੌਣੇ ਨੇ। kangana ranaut ਨਹੀਂ ਮੈਂਟਲ ਨਹੀਂ ਹੈ, ਪਾਗਲ ਨਹੀਂ ਹੈ, ਸਮਝ ਨਹੀਂ ਘੱਟ, ਪੂਰੀ ਸਮਝ ਆ। ਇਹ ਖਿਡੌਣੇ ਨੇ, ਹੈ ਨਾ, ਇਹ ਤੇ ਖਿਡੌਣੇ ਨੇ ਜਿਨ੍ਹਾਂ ਨੂੰ ਮੋਹਰੇ ਨੇ, ਜਿਨ੍ਹਾਂ ਨੂੰ ਅੱਗੇ ਲਾਇਆ ਜਾਂਦਾ ਹੈਗਾ। ਹੁਣ ਕਿਉਂਕਿ ਇਹਨੇ ਟਿੱਪਣੀ ਐਡੀ ਵੱਡੀ ਕੀਤੀ, ਮਾੜੀ ਤੋਂ ਮਾੜੀ ਟਿੱਪਣੀਆਂ ਲਗਾਤਾਰ ਕਰਦੀ ਰਹੀ ਹੈ ਸਿੱਖ ਕੌਮ ਨੂੰ ਲੈ ਕੇ, ਉਹਨੂੰ ਲੈ ਕੇ ਕਿਉਂਕਿ ਅੱਜ ਸਿੰਘ ਸਾਹਿਬਾਨ ਇਕੱਠੇ ਹੋਏ ਸੀ, ਉੱਥੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਟਿੱਪਣੀ ਕੀਤੀ ਹੈਗੀ ਆ ਕਿ ਕੋਈ ਨਵੀਂ ਗੱਲ ਨਹੀਂ ਆ, ਇਸ ਤੋਂ ਪਹਿਲਾਂ ਵੀ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ, ਸਿੱਖਾਂ ਨੂੰ ਘਟੀਆ ਦੱਸਣ ਵਾਸਤੇ ਇੱਕ ਅਜਿਹਾ ਵਰਤਾਂਤ ਘੜਿਆ ਜਾ ਰਿਹਾ ਹੈਗਾ। ਉਸ ਵਰਤਾਂਤ ਘੜਨ ਦੇ ਵਿੱਚ ਜਿਹੜੀ ਇੱਕ ਨਵੀਂ ਜਿਹੜੀ ਮੋਹਰਾ ਵਾ, ਉਹ kangana ranaut ਆ। kangana ranaut ਜਿਹੜੀ ਵਾਰ-ਵਾਰ ਸਿੱਖਾਂ ਨੂੰ ਲੈ ਕੇ ਜ਼ਹਿਰ ਘੋਲ ਰਹੀ ਆ, ਉਹਦਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਭੈੜੇ ਰਿਜ਼ਲਟ ਨਿਕਲਣਗੇ। ਪਹਿਲੀ ਤਾਂ ਗੱਲ ਕਿ ਪੰਜਾਬੀ ਤੇ ਹਿਮਾਚਲੀਆਂ ਦਾ ਟਾਕਰਾ ਹੋਏਗਾ, ਪਿੱਛੇ ਜੇ ਹੋਇਆ ਵੀ ਆ ਤੇ ਬੀਬੀ ਕਾਫੀ ਖੁਸ਼ ਹੋਈ ਹੋਊਗੀ, ਉੱਥੇ ਜ਼ਿਆਦਾ ਨੁਕਸਾਨ ਹੋਣ ਦੇ ਵੀ ਚਾਂਸ ਨੇ। ਤੁਸੀਂ ਅੱਜ ਕੋਈ ਫਸਲ ਬੀਜਦੇ ਹੋ ਤੇ ਟਾਈਮ ਲੱਗਦਾ ਹੈ ਨਾ, ਤੇ ਬੀਬੀ ਕੌੜੀ ਫਸਲ ਬੀਜ ਰਹੀ ਹੈ, ਜਿੱਦਾਂ ਦੀ ਤੁਸੀਂ ਫਸਲ ਬੀਜੋਗੇ ਰਿਜ਼ਲਟ ਉੱਦਾਂ ਦੇ ਹੀ ਆਉਂਦੇ ਹੈਗੇ ਨੇ। ਇਹ ਧਰਤੀ ਮਾਂ ਵਾ, ਇਹ ਆਪਣੇ ਕੋਲ ਕੁਝ ਨਹੀਂ ਰੱਖਦੀ ਹੈਗੀ, ਜੋ ਤੁਸੀਂ ਬੀਜੋਗੇ ਉਹਨੇ ਤੁਹਾਨੂੰ ਰਿਵਰਟ ਕਰਨਾ ਹੈਗਾ। ਇਹ ਬੀਬੀ ਨੂੰ ਸਮਝਣੀ ਚਾਹੀਦੀ, ਜਾਂ ਬੀਬੀ ਦੇ ਜਿਹੜੇ ਪਿੱਛੇ ਇਹਦੇ ਸਿਆਸੀ ਆਕਾ ਬੈਠੇ ਨੇ ਉਹਨਾਂ ਵੀ ਸਮਝਣਾ ਵੀ ਇਹਦੀ ਜ਼ਬਾਨ ਬੰਦ ਕਰੇ, ਇਹਦੇ ਨਾਲੋਂ ਤਾਂ ਨਾ ਬੋਲੇ ਚੰਗਾ। ਮੰਡੀ ਦੇ ਲੋਕਾਂ ਨੇ ਤੈਨੂੰ ਪੂਰੇ ਇੰਡੀਆ ਦੇ ਵਿੱਚ ਜ਼ਹਿਰ ਘੋਲਣ ਵਾਸਤੇ ਨਹੀਂ ਵੋਟਾਂ ਪਾਈਆਂ, ਮੰਡੀ ਹੋਰ ਖੂਬਸੂਰਤ ਹੋਵੇ ਉਸ ਵਾਸਤੇ ਤੈਨੂੰ ਵੋਟਾਂ ਪਾਈਆਂ। ਹੁਣ ਇਹਨਾਂ ਦਾ ਬਹੁਤ ਜ਼ਿਆਦਾ ਵਿਰੋਧ ਹੈ ਕਿਉਂਕਿ ਹਰਿਆਣੇ ਤੋਂ ਬਹੁਤ ਜ਼ਿਆਦਾ ਭੈੜੀ ਫੀਡਬੈਕ ਗਈ ਹੈ। ਇਸ ਕਰਕੇ jp nadda ਹੋਣੀ ਜਿਹੜੇ ਹਾਲੇ ਟੈਂਪਰੇਰੀ ਤੌਰ 'ਤੇ, ਆਰਜ਼ੀ ਤੌਰ 'ਤੇ ਪ੍ਰਧਾਨ, ਕਿਉਂਕਿ ਉਹਨਾਂ ਨੂੰ ਦੋ ਮਹੀਨੇ ਹੋ ਗਏ, ਉਹਨਾਂ ਦੀ ਟੈਨਿਓਰ ਖਤਮ ਹੋ ਚੁੱਕੀ ਆ, ਨਵਾਂ ਪ੍ਰਧਾਨ ਕੌਮੀ ਲੱਭਿਆ ਜਾ ਰਿਹਾ, ਜਿਹਦੇ 'ਚ ਸ਼ਿਵਰਾਜ ਸਿੰਘ ਚੌਹਾਨ ਤੇ ਮਹਾਰਾਸ਼ਟਰ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਨੇ ਦਵਿੰਦਰ ਫੜਨਵੀਸ, ਉਹਦਾ ਨਾਮ ਚੱਲ ਰਿਹਾ ਹੈਗਾ, ਕਿਉਂਕਿ jp nadda ਨੇ ਵੀ ਕਹਿ ਦਿੱਤਾ ਸੀ ਕਿ ਬੀਜੇਪੀ ਨੂੰ ਹੁਣ ਆਰਐਸਐਸ ਦੀ ਲੋੜ ਨਹੀਂ ਹੈਗੀ, ਤੇ ਆਰਐਸਐਸ ਕਹਿੰਦੇ ਵੀ ਹੁਣ ਤੇਰੀ ਲੋੜ ਨਹੀਂ, ਨਵਾਂ ਪ੍ਰਧਾਨ ਲੱਭ ਰਹੇ। ਪਰ ਇਸ ਟਾਈਮ ਉਹਨਾਂ ਕੋਲ ਹੀ ਪ੍ਰਧਾਨਗੀ ਹੈ। ਉਹਨਾਂ ਨੇ ਫਿਰ ਇਹਨੂੰ ਤਲਬ ਕੀਤਾ, ਬੁਲਾਇਆ, ਸਮਝਾਇਆ ਵੀ ਹੈ ਵੀ ਕਿਉਂ ਇਹੋ ਜਿਹੀਆਂ ਗੱਲਾਂ ਕਰ, ਪਤਾ ਨਹੀਂ ਅੰਦਰ ਕੀ ਕੁਝ ਹੋਇਆ, ਪਰ ਜਿਹੜੀਆਂ ਬਾਹਰ ਸਟੇਟਮੈਂਟ ਆਈਆਂ ਵੀ ਅੰਦਰ ਨੂੰ ਝਿੜਕਿਆ ਕਿ ਨਹੀਂ ਝਿੜਕਿਆ ਹੈਗਾ, ਬਾਹਰ ਜਿਹੜੀਆਂ ਸਟੇਟਮੈਂਟਾਂ ਬੀਜੇਪੀ ਦੀਆਂ ਆਈਆਂ ਉਹਦੇ 'ਚ ਇਹ ਕਿ ਇਹਨੂੰ ਸਮਝਾਇਆ ਗਿਆ ਕਿ ਇਹ ਜਿਹੀਆਂ ਟਿੱਪਣੀਆਂ ਨਾ ਕੀਤੀਆਂ ਜਾਣ ਔਰ ਤੁਸੀਂ ਹਿੱਸਾ ਵੀ ਨਹੀਂ ਹੋ, ਤੁਸੀਂ ਪਾਰਟੀ ਦੇ ਤਰਜਮਾਨ ਨਹੀਂ ਹੋ, ਤੁਸੀਂ ਬੁਲਾਰੇ ਨਹੀਂ ਹੋ, ਤੁਸੀਂ ਇੱਕ ਐਮ ਪੀ ਹੋ ਜਦੋਂ ਤੈਨੂੰ ਜ਼ਿੰਮੇਵਾਰੀ। ਹੁਣ ਬਾਅਦ 'ਚ ਫਿਰ ਜੋ ਕਿਉਂਕਿ ਇਹਨਾਂ ਨੂੰ ਬੀਜੇਪੀ ਦੀ ਬਹੁਤ ਜ਼ਿਆਦਾ ਬਦਨਾਮੀ ਹੋਈ, ਹਰਿਆਣੇ 'ਚ ਫੀਡਬੈਕ ਹੈ ਕਿ ਹਰਿਆਣਾ ਦਾ ਕਿਸਾਨ ਨਾਰਾਜ਼ ਆ ਤੁਹਾਡੇ ਤੋਂ, ਜ- ਜੰਮੂ ਕਸ਼ਮੀਰ ਦਾ ਕਿਸਾਨ ਤੁਹਾਡੇ ਤੋਂ ਨਾਰਾਜ਼ ਆ, ਇਸ ਕਰਕੇ ਫਿਰ ਇਹਦੀਆਂ ਵੱਖ-ਵੱਖ ਗੋਦੀ ਮੀਡੀਆ ਦੇ ਵਿੱਚ ਇੰਟਰਵਿਊ ਕਰਵਾਈਆਂ। ਹੁਣ ਕਹੀ ਜਾਂਦੀ ਕਿ ਮੈਂ ਵੀ ਕਿਸਾਨ ਆ, ਵੀ ਤੂੰ ਕਿਹੜੇ ਪਾਸਿਓਂ ਕਿਸਾਨ ਆ? ਜੇ ਤੂੰ ਕਿਸਾਨ ਹੁੰਦੀ ਤੈਨੂੰ ਦਰਦ ਹੁੰਦਾ, ਮਤਲਬ ਤੂੰ ਫਿਰ ਤੈਨੂੰ ਇਹ ਬਕਵਾਸ ਕਰਨ ਦੀ ਲੋੜ ਨਹੀਂ ਸੀ ਕਿ ਪੰਜਾਬਣੀਆਂ ਜਿਹੜੀਆਂ ਕਿਸਾਨ ਬੀਬੀਆਂ ਨੇ ਉਹ ਸੌ ਸੌ ਰੁਪਈਏ 'ਚ ਆ ਜਾਂਦੀਆਂ। ਤੂੰ ਲੋਕਾਂ ਦੀ ਮਾਵਾਂ ਨੂੰ ਕਹਿੰਦੀ ਤੇਰੀ ਮਾਂ ਕੀ ਕਿ ਸੌ ਸੌ ਰੁਪਈਆ ਲੈ ਕੇ ਜਾਂਦੀ ਰਹੀ ਸੀ ਧਰਨਿਆਂ ਤੇ, ਪਰ ਤੂੰ ਹੁਣ ਕਿ ਕਿਹੜੇ ਪਾਸਿਓਂ ਕਿਸਾਨ ਬਣੇ? ਕਹਿੰਦੀ ਜਦੋਂ ਮੇਰੇ ਤੇ ਅਟੈਕ ਹੁੰਦਾ ਸੀ ਖੁਸ਼ ਹੁੰਦੇ। ਕੌਣ ਖੁਸ਼ ਹੁੰਦਾ ਸੀ? ਸਿੱਖ ਇੱਕ ਅਜਿਹੀ ਕੌਮ ਆ ਜਿਹੜੀ ਤੇ ਕਿਸੇ ਧੀ ਭੈਣ ਤੇ ਕੋਈ ਹਮਲਾ ਹੁੰਦਾ ਵਾ ਤੇ ਉਹ ਬਰਦਾਸ਼ਤ ਨਹੀਂ ਕਰਦਾ ਹੈਗਾ। ਕੱਲ੍ਹ ਨੂੰ ਖੁਦਾ ਨਾ ਖਾਸਤਾ ਤੇਰੇ ਤੇ ਕੋਈ ਹਮਲਾ ਹੋਊਗਾ ਤੇ ਫਿਰ ਵੀ ਲੋਕੀ ਕਹਿਣਗੇ ਮਾੜੀ ਗੱਲ ਹੋਈ ਆ, ਪਰ ਚੰਗੀ ਗੱਲ ਹੈ ਕਿ ਤੂੰ ਇਹੋ ਜਿਹੀ ਲੀਡਰ ਬਣ, ਚੰਗੀਆਂ ਗੱਲਾਂ ਕਰ, ਫਾਲਤੂ ਦੀਆਂ ਗੱਲਾਂ ਕਰਨ ਦੀ ਕੀ ਲੋੜ ਹੈ। ਪਰ ਇਹ ਬੇਸਿਕਲੀ ਹੀ ਸਿੱਖਾਂ ਦੇ ਵਿਰੁੱਧ ਵਿਰੋਧ ਹੀ ਹੈਗਾ, ਸਿੱਖਾਂ ਦੀ ਵੈਰੀ ਹੈ, ਸਿੱਖਾਂ ਨੂੰ ਮਾੜਾ ਸਮਝਦੀ ਹੈ, ਸਿੱਖਾਂ ਨੂੰ ਕਦੀ ਖਾਲਿਸਤਾਨੀ ਦੱਸਦੀ ਆ, ਪਾਕਿਸਤਾਨੀ ਦੱਸਦੀ ਆ, ਅਲਗਾਓ ਆਖ ਪਤਾ ਨਹੀਂ ਕੀ ਕੀ ਕਹਿੰਦੀ ਹੈਗੀ ਆ।
ਹਾਲਾਂਕਿ ਬੀ
ਤੇ ਇਸ ਕਰਕੇ ਇਹਨੂੰ ਕੁਛ ਪਹਿਲੇ ਤੇ ਸਿੱਖ ਕੌਮ ਬਾਰੇ ਇਹਨੂੰ ਕੁਛ ਪਤਾ ਨਹੀਂ ਹੈਗਾ, ਔਰ ਦੂਜਾ ਇਹ ਕੋਈ ਜਾਣਬੁੱਝ ਕੇ ਉਹਦਾ ਇੱਕ ਹੁੰਦਾ ਨਾ ਤੋਤੇ ਨਹੀਂ ਹੁੰਦੇ ਰਾਤ ਤੋਤੇ, ਉਹ ਜੋ ਘਰ ਦੇ ਵਿੱਚ ਬੋਲਦੇ ਆ, ਕਈਆਂ ਨੇ ਜਿਹਨਾਂ ਤੋਤੇ ਪਾਲਦੇ ਹੈਗੇ ਨੇ, ਉਹ ਜੋ ਘਰ ਤੁਸੀਂ ਬੋਲਦੇ ਉਹ ਸਿੱਖ ਲੈਂਦਾ ਹੈਗਾ। ਤੇ ਇਹ ਜਿਸ ਘਰ ਦੇ ਵਿੱਚ ਹੈ, ਜਿਸ ਵਿਚਾਰਧਾਰਾ ਨੂੰ ਇਹਨੇ ਅਡੋਪਟ ਕੀਤਾ ਹੈਗਾ, ਉਹਦੇ ਵਿੱਚ ਸਿੱਖਾਂ ਨੂੰ ਲੈ ਕੇ ਕੁਝ ਨਾ ਕੁਝ ਬੋਲਦੇ ਰਹਿੰਦੇ ਨੇ, ਇਹਨੇ ਉਹੀ ਸਿੱਖ ਲਿਆ ਹੈਗਾ।
ਜਦੋਂ ਤਾਂ ਪੈਰ ਲਾਉਣੇ ਸੀ ਬਾਲੀਵੁੱਡ 'ਚ, ਚੰਡੀਗੜ੍ਹ ਪੜ੍ਹਦਿਆਂ ਪਹਿਲਾਂ ਪਹਿਲਾਂ ਵਾਲੇ ਜਿਹੜੇ ਇੰਟਰਵਿਊ ਆ, ਆਪ ਦੱਸਦੀ ਰਹੀ ਹੈ ਇਹ ਬੀਬੀ ਕੰਗਣਾ ਕਿ ਮੈਨੂੰ ਪੰਜਾਬੀ ਕਲਾਕਾਰ, ਪੰਜਾਬੀ ਐਕਟਰ ਕਿਹੜੇ ਪਸੰਦ ਨੇ, ਪੰਜਾਬੀ ਗਾਣਿਆਂ 'ਤੇ ਮੈਨੂੰ ਬੜੇ ਜ਼ਿਆਦਾ ਪਸੰਦ ਨੇ, ਔਰ ਜੇ ਮੈਨੂੰ ਕਹਿੰਦੇ ਹਰਿਆਣਵੀ ਅਤੇ ਪੰਜਾਬੀ ਭਾਸ਼ਾ ਬੋਲਣੀ ਹੋਵੇ ਜਾਂ ਚੁਣਨੀ ਹੋਵੇ, ਮੈਂ ਪੰਜਾਬੀ ਦੀ ਨੂੰ ਪਹਿਲ ਦੇ ਵਿੱਚ ਚੁਣਾਂਗੀ। ਜਦੋਂ ਤਾਂ ਪੈਰ ਲੱਗਣੇ ਸੀ ਉਦੋਂ ਪੰਜਾਬੀ ਦਾ ਬੋਲਬਾਲਾ ਗੁਣਗਾਨ ਕੀਤਾ ਬੀਬੀ ਨੇ। ਜਦੋਂ ਪੈਰ ਲੱਗ ਗਿਆ ਤੇ ਸਭ ਤੋਂ ਵੱਧ ਖਿਲਾਫ ਵੀ ਭੁਗਤਣਾ ਪੰਜਾਬੀਆਂ ਦੇ।
ਇਹ ਨਵੀਂ ਗੱਲ ਨਹੀਂ ਹੈ, ਜਿਹੜੀ ਥਾਲੀ ਦੇ ਵਿੱਚ ਖਾਂਦੇ ਨੇ ਉਹਦੇ 'ਚ ਛੇਕ ਕਰਦੇ ਗਏ, ਉਹੀ ਆ ਬੀਬੀ ਉਹੀ ਵਾਲੀ ਆ ਕਿ ਪੰਜਾਬੀਆਂ ਮੁੰਡਿਆਂ ਦੇ ਨਾਲ ਗਾਉਂਦੀ ਰਹੀ ਹੈ, ਨੱਚਦੀ ਰਹੀ, ਟੱਪਦੀ ਰਹੀ ਹੈਗੀ ਨਾ। ਇਹ ਸਾਰੀ ਦੁਨੀਆ ਨੂੰ ਪਤਾ ਹੈਗਾ ਕਿ ਚੰਡੀਗੜ੍ਹ ਰਹਿ ਕੇ ਬੀਬੀ ਨੇ ਕਿਵੇਂ ਕੀ ਜੋ ਵੀ ਕੁਝ ਇਹਨੇ ਆਪਣਾ ਸਫ਼ਰ ਸ਼ੁਰੂ ਕੀਤਾ ਹੈਗਾ। ਪਰ ਸਵਾਲ ਹੈ ਕਿ ਬੀ ਬੀਬੀ ਦੇ ਜਿਹੜਾ ਰਵੱਈਆ ਉਹ ਸਿੱਖਾਂ ਪ੍ਰਤੀ ਬਹੁਤ ਮਾੜਾ ਹੈਗਾ ਤੇ ਬੀਜੇਪੀ ਨੂੰ ਸਮਝਾਉਣਾ ਚਾਹੀਦਾ ਹੈਗਾ ਕਿ ਘੱਟੋ ਘੱਟ ਸਿੱਖਾਂ ਨੂੰ ਤੂੰ ਕਿਉਂ ਨਿੰਦਦੀ ਹੈ? ਸਿੱਖਾਂ ਨੇ ਤੇਰਾ ਕੀ ਵਿਗਾੜ ਲਿਆ? ਸਿੱਖਾਂ ਨੇ ਕੀ ਤੇਰੀ ਜ਼ਮੀਨ ਤੇ ਕਬਜ਼ਾ ਕਰ ਲਿਆ, ਤੇਰੇ ਘਰ ਤੇ ਕਬਜ਼ਾ ਕਰ ਲਿਆ ਹੈਗਾ? ਜਿਸ ਦਿਨ ਤੂੰ ਸਟੇਟਮੈਂਟ ਨਹੀਂ ਦਿੱਤੀ ਸੀ ਬੀਬੀਆਂ ਦੇ ਖਿਲਾਫ ਕਿਸਾਨ, ਉਸ ਤੋਂ ਪਹਿਲਾਂ ਤੈਨੂੰ ਕਿਸੇ ਨੇ ਮਾੜਾ ਕਿਹਾ? ਤੂੰ ਬੀਬੀਆਂ ਨੂੰ ਵਿਕਾਊ ਦੱਸਿਆ, ਤੂੰ ਕਿਸਾਨਾਂ ਨੂੰ ਅੱਤਵਾਦੀ ਖਾਲਿਸਤਾਨੀ ਦੱਸਿਆ। ਫਿਰ ਜਦੋਂ ਲਫੇੜਾ ਪਿਆ ਤੇਰੇ, ਕਿਉਂਕਿ ਉਹ ਕੋਈ ਆਪਣੀ ਮਾਂ ਬਾਰੇ ਕਿਉਂ ਕੋਈ ਕੋਈ ਕਿਉਂ ਬੁਰਾ ਭਲਾ ਸੁਣ ਕਹੇਗਾ? ਉਸ ਤੋਂ ਬਾਅਦ ਤੇਰੀ ਰਹਿੰਦੀ ਕਸਰ ਤੇਰੀ ਭੈਣ ਨੇ ਕੱਢ ਦਿੱਤੀ ਹੈਗੀ ਤੇ ਅੱਜ ਤੂੰ ਦੁਬਾਰਾ ਬੋਲ ਦਿੱਤਾ ਹੈਗਾ ਸਿੱਖਾਂ ਨੂੰ ਲੈ ਕੇ ਅੱਗੇ। ਉਸ ਕਰਕੇ ਜਿਹੜੇ ਉਹਨਾਂ ਦੇ ਕੌਮੀ ਪ੍ਰਧਾਨ jp nadda, ਕਿੰਨਾ ਕੀ ਸਮਝਾਇਆ ਹੈਗਾ, ਪਤਾ ਨਹੀਂ ਕੀ ਕੀ ਕੁਝ ਸਮਝਾਇਆ ਹੈਗਾ, ਪਰ ਇਹੋ ਜਿਹੇ ਲੋਕਾਂ ਨੂੰ ਟਿਕਟ ਕਿਉਂ ਦਿੱਤੀ ਬੀਜੇਪੀ ਨੇ, ਜਿਨ੍ਹਾਂ ਨੇ ਬੋਲਣਾ ਹੀ ਜ਼ਹਿਰ ਆ, ਜਿਨ੍ਹਾਂ ਦੇ ਨਿਕਲਣਾ ਹੀ ਜ਼ਹਿਰ ਆ, ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਜ਼ਹਿਰ ਹੀ ਉਗਲਦੇ ਨੇ? ਤੇ ਉਹ ਤੇ ਸਮਾਜ ਦੇ ਬੇਸਿਕਲੀ ਇਹ ਲੋਕ ਨੇ ਜਿਹੜੇ ਭਾਰਤ ਦੇ ਦੋਸ਼ੀ ਨੇ, ਭਾਰਤ ਦੇ ਦੁਸ਼ਮਣ ਨੇ ਇਹ ਲੋਕ ਨੇ, ਕਿਉਂਕਿ ਇਹਨਾਂ ਲੋਕਾਂ ਕਰਕੇ ਹੀ ਦੇਸ਼ ਦੀ ਏਕਤਾ ਤੇ ਅਖੰਡਤਾ ਟੁੱਟਦੀ ਹੈਗੀ, ਇਹਨਾਂ ਕਰਕੇ ਹੀ ਦੇਸ਼ ਦੀ ਭਾਈਚਾਰਕ ਸਾਂਝ ਟੁੱਟਦੀ ਹੈਗੀ। ਇਹ ਤੇ ਬੀਜੇਪੀ ਨੂੰ ਇਹੋ ਜਿਹੇ ਲੀਡਰ ਲੈਣੇ, ਪਰ ਬੀਜੇਪੀ ਦਾ ਕਲਚਰ ਹੀ ਆ। ਪਹਿਲਾਂ ਇਹਨਾਂ ਨੇ ਉਹ ਸਾਧਵੀ ਪ੍ਰਗਿਆ ਲੈ ਲਈ ਜਿਹਨੂੰ ਵੱਡੀ ਵੱਡੀ ਸਜ਼ਾ ਹੋਈ ਸੀ, ਫਿਰ ਇਹ ਸਿੱਖਾਂ ਨੂੰ ਅੱਤਵਾਦੀ ਕਹਿ ਕੇ ਇਹ ਟਿਕਟ ਲੈ ਗਈ ਹੈਗੀ। ਮਤਲਬ ਇੰਡੀਆ ਦੇ ਵਿੱਚ ਜੇ ਪੋਲਿਟਿਕਸ ਕਰਨੀ ਹੈ ਤੇ ਮਿਨੋਰਟੀ ਨੂੰ ਦੱਬੋ, ਗਾਲਾਂ ਕੱਢੋ, ਬਦਨਾਮ ਕਰੋ, ਉਹਨੂੰ ਵੈਰੀ ਸਮਝੋ। ਜਿੰਨਾ ਇੰਡੀਆ ਦੇ ਵਿੱਚ ਸਿੱਖਾਂ ਦੇ ਪ੍ਰਤੀ ਜਾਂ ਮੁਸਲਮਾਨਾਂ ਦੇ ਪ੍ਰਤੀ ਜ਼ਹਿਰ ਉਗਲਿਆ ਜਾ ਰਿਹਾ ਹੈਗਾ, ਜਦ ਪਾਰਲੀਮੈਂਟ ਦੇ ਵਿੱਚ ਹੀ ਸ਼ਰੇਆਮ ਇੱਕ ਬਹੁਜਨ ਸਮਾਜ ਪਾਰਟੀ ਦੇ ਐਮਪੀ ਨੂੰ ਗਾਲਾਂ ਕੱਢ ਦਿੱਤੀਆਂ ਗਈਆਂ ਹੋਣ, ਉਹ ਇਹ ਮੁੱਲੇ ਮੁੱਲੇ ਕਹਿ ਕੇ ਸੰਬੋਧਨ ਕਰ ਦਿੱਤਾ ਹੋਵੇ, ਤੇ ਉਦੋਂ ਹੀ ਡੇਢ ਸੌ ਕਰੋੜ ਦੁਨੀਆ ਭਾਰਤ ਦੀ ਸ਼ਰਮਸ਼ਾਰ ਹੋ ਗਈ ਹੋਗੀ। ਇੱਥੇ ਨਾਮ ਦਿੱਤੇ ਜਾ ਰਹੇ। ਜਦ ਦਿੱਲੀ ਦੀ ਇਲੈਕਸ਼ਨ ਦੇ ਵਿੱਚ ਇਹ ਹੈ ਕਿ ਗੋਲੀ ਮਾਰੋ ਇਨ ਸਾਲੋਂ ਕੋ, ਉਹਨਾਂ ਨੂੰ ਵਜ਼ੀਰੀਆਂ ਦਿੱਤੀਆਂ ਗਈਆਂ ਹੋਣ। ਜੇ ਸਿੱਖਾਂ ਨੂੰ ਅੱਤਵਾਦੀ ਖਾਲਿਸਤਾਨੀ ਕਹਿ ਕੇ ਟਿਕਟਾਂ ਲਈਆਂ ਜਾਣ ਤੇ ਇਹ ਬੀਜੇਪੀ ਨੇ ਰੂਲ ਹੀ ਬਣਾ, ਨਿਜ਼ਮ ਬਣਾ ਲਿਆ। ਇਹ ਤੇ ਬੀਜੇਪੀ ਦਾ ਨਿਜ਼ਮ ਇੱਦਾਂ ਬਣ ਗਿਆ ਕਿ ਹਾਂ ਵੀ ਜਿਹੜਾ ਸਭ ਤੋਂ ਵੱਡਾ ਮਿਨੋਰਟੀ ਨੂੰ ਗਾਲਾਂ ਕੱਢੂਗਾ ਉਹਨੂੰ ਅਸੀਂ ਓਡੀ ਵੱਡੀ ਟਿਕਟ ਦੇਵਾਂਗੇ। ਕਿਸੇ ਨੇ ਗਾਲਾਂ ਕੱਢੀਆਂ, ਅਸੀਂ ਉਹਨੂੰ ਵਜ਼ੀਰ ਬਣਾ ਦਿੱਤਾ, ਕਿਸੇ ਨੇ ਬਦਨਾਮ ਕੀਤਾ, ਉਹਨੂੰ ਐਮਪੀ ਬਣਾ ਦਿੱਤਾ ਗਿਆ। ਇਹਦੇ ਇਸ ਇਹਦਾ ਮਤਲਬ ਹੈ ਕਿ ਬੀਜੇਪੀ ਦਾ ਫਲਸਫਾ ਹੈਗਾ। ਤੇ ਫਿਰ ਬੀਜੇਪੀ ਨੂੰ ਚਾਹੀਦਾ ਹੈਗਾ ਕਿ ਜਿਹੜੇ ਤੁਹਾਡੀ ਪਾਰਟੀ ਦੇ ਵਿੱਚ ਲੀਡਰ ਨੇ ਸਿੱਖ, ਉਹ ਦਿਖਾਵੇ ਵਾਸਤੇ ਉਹਨਾਂ ਨੂੰ ਵੀ ਬਾਹਰ ਕੱਢ ਦੇਣਾ ਚਾਹੀਦਾ ਸੀ। ਕੱਢ ਦਿਓ ਇਕਬਾਲ ਸਿੰਘ ਲਾਲਪੁਰਾ ਨੂੰ, ਕੱਢ ਦਿਓ ਬਾਹਰ, ਕੱਢ ਦਿਓ ਤੁਸੀਂ ਉਹਨੂੰ ਬਾਹਰ, ਮਨਜਿੰਦਰ ਸਿੰਘ ਸਿਰਸਾ ਕੱਢ ਦਿਓ, ਹਰਦੀਪ ਸਿੰਘ ਪੁਰੀ ਕੱਢ ਦਿਓ, ਰਣਮੀਤ ਸਿੰਘ ਬਿੱਟੂ ਕੱਢ ਦਿਓ। ਤੁਹਾਨੂੰ ਸਿੱਖ ਚਾਹੀਦੇ ਨਹੀਂ ਹੈਗੇ। ਜੇ ਤੁਹਾਡੇ ਐਮਪੀ ਸਿੱਖਾਂ ਨੂੰ ਖਾਲਿਸਤਾਨੀ ਤੇ ਅੱਤਵਾਦੀ ਕਹਿੰਦੇ ਹੈਗੇ ਨੇ ਤੇ ਕਹਿੰਦੇ ਕਿ ਉੱਥੇ ਜਾ ਕੇ ਅੱਤਵਾਦੀ ਤੇ ਬਲਾਤਕਾਰ ਕਰਦੇ ਰਹੇ ਨੇ, ਤੇ ਫਿਰ ਤੁਸੀਂ ਸਿੱਖਾਂ ਨੂੰ ਮੂੰਹ ਕਿਉਂ ਲਾਉਂਦੇ ਹੈਗੇ? ਛੱਡ ਦਿਓ ਸਿੱਖਾਂ ਨੂੰ। ਕਿਸ ਪਾਰਟੀ 'ਚ ਕੀ ਦਿਖਾਵੇ ਵਾਸਤੇ ਰੱਖੇ ਨੇ? ਸਿਰਫ ਤੇ ਸਿਰਫ ਇਹ ਕਿ ਅਸੀਂ ਸਾਰੀਆਂ ਪਾਰਟੀਆਂ ਲੈ ਕੇ ਚੱਲ ਰਹੇ, ਸਾਰੀਆਂ ਧਰਮ ਲੈ ਕੇ ਚੱਲਦੇ। ਉਹ ਇਹ ਫੋਕਾ ਜਿਹਾ ਜਿਹੜਾ ਇਹਨਾਂ ਦਾ ਨਾਰਾ, ਸਬਕਾ ਸਾਥ, ਸਬਕਾ ਸਾਥ, ਸਬਕਾ ਵਿਕਾਸ, ਸਬਕਾ ਪਤਾ ਨਹੀਂ ਕੀ ਕੋ ਕਾਹਦਾ ਸਬਕਾ ਤੁਸੀਂ ਤੇ ਸਿੱਖਾਂ ਨੂੰ ਬਦਨਾਮ ਕਰ ਰਹੇ ਤੁਹਾਡੇ ਐਮਪੀ। ਤੇ ਹੁਣ ਦੇਖੋ ਕਿੰਨੇ ਦਿਨ ਵਾਸਤੇ ਇਸ ਬੀਬੀ ਦਾ ਮੂੰਹ ਬੰਦ ਰਹਿੰਦਾ ਹੈਗਾ। ਇਹ ਸਮਾਂ ਤਾਂ ਹੈਗਾ, ਪਰ ਇਹ ਘੱਟੋ ਘੱਟ ਇਹ ਬੀਬੀ ਨੂੰ ਸਮਝਣਾ ਚਾਹੀਦਾ ਹੈਗਾ ਕਿ ਦੇਸ਼ ਨੂੰ ਤੋੜਨ ਦਾ ਯਤਨ ਨਾ ਕਰੋ। ਸਿੱਖ ਕੌਮ ਹੀ ਆ ਬੀਬੀ ਤੇਰਾ ਵਜੂਦ ਆ, ਨਹੀਂ ਤੇ ਇੱਥੇ ਨੌਵੇਂ ਪਾਤਸ਼ਾਹ ਸਾਹਿਬ ਨਾ ਹੁੰਦੇ ਨਾ ਤੇ ਤੁਸੀਂ ਸਾਰੇ ਬੁਰਕੇ ਪਾ ਕੇ ਘੁੰਮ ਰਹੇ ਹੋਣੇ ਸੀ। ਹੁਣ ਤੱਕ ਤੁਸੀਂ ਬੁਰਕਿਆਂ ਦੇ ਵਿੱਚ ਹੀ ਰਹਿਣਾ ਹੈਗਾ ਸੀ। ਇਹ ਸਿੱਖ ਕੌਮ ਹੀ ਆ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ, ਜਿਨ੍ਹਾਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਹਿੰਦੂ ਧਰਮ ਦੀ ਰੱਖਿਆ ਕੀਤੀ ਹੈਗੀ ਆ, ਦੇਸ਼ ਦੀ ਰੱਖਿਆ ਕੀਤੀ, ਅੱਜ ਵੀ ਕੀਤੀ ਆ, ਪਿੱਛੇ ਵੀ ਕੀਤੀ ਆ ਤੇ ਗਾਂਹ ਵੀ ਕਰਦੇ ਰਹਿਣਗੇ। ਪਰ ਤੇਰੇ ਵਰਗੇ ਲੋਕਾਂ ਨੂੰ ਘੱਟੋ ਘੱਟ ਇਤਿਹਾਸ ਤੇ ਝਾਤੀ ਮਾਰ ਲੈਣੀ ਚਾਹੀਦੀ ਹੈਗੀ ਆ ਕਿ ਕਿਹੜੇ ਅੰਗਰੇਜ਼ਾਂ ਤੋਂ ਡਰਦੇ ਰਹੇ ਨੇ, ਕਿਹੜੇ ਮੁਗਲਾਂ ਤੋਂ ਡਰਦੇ ਰਹੇ ਹੈਗੇ ਨੇ ਤੇ ਕਿਹੜੇ ਮੁਗਲਾਂ ਨਾਲ ਲੜਦੇ ਰਹੇ ਨੇ ਤੇ ਅੰਗਰੇਜ਼ਾਂ ਨਾਲ ਲੜਦੇ ਰਹੇ ਨੇ ਤੇ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ ਤੇ ਜਿਨ੍ਹਾਂ ਨੇ ਹਿੰਦੂ ਕੌਮ ਨੂੰ ਆਜ਼ਾਦ ਕਰਵਾਇਆ। ਉਹ ਤੈਨੂੰ ਪਿਛਲਾ ਇਤਿਹਾਸ ਪੜ੍ਹ ਲੈਣਾ ਚਾਹੀਦਾ।